ਮੈਂ ਨਾ ਤੇਰੇ ਨਾਲ ਕੋਈ ਗੱਲ ਕਰਨੀ।
ਨਾ ਉੱਥੇ ਗੱਲ ਕਰ ਲਾ, ਕੀ ਹੋ ਗਿਆ ਵਾ?
ਬਸ ਘਰ ਆਉਣ ਦੀ ਦੇਰ ਹੈ, ਮੋਢੇ ਤੇ ਰੱਖੀ ਬਾਂਹ ਤੇ ਦੇਣ ਲੱਗਾ ਕੰਨਾਂ 'ਚ ਫੂਕਾਂ। ਮਰਵਾਨੀ ਮੈਂ ਫੂਕਾਂ ਤੈਨੂੰ।
ਮੈਂ ਨਾ ਵੀਰ ਤੇਰੇ ਨਾਲ ਨਾ ਗੱਲ ਕਰਨੀ ਸੀ ਕੋਈ।
ਓ ਯਾਰ ਪਹਿਲਾਂ ਤਾਂ ਮੇਰੀ ਗੱਲ ਸੁਣ, ਤੂੰ ਅੰਜੂ ਨਾਲ ਰਮਾਨ ਨਾਲ ਕਿਉਂ ਨਹੀਂ ਗੱਲ ਕਰਦਾ? ਕਿਉਂ ਏਡਾ ਔਖਾ ਬੋਲਦਾ ਆ? ਬੂਹੇ ਚੋਰ ਚਪਾਟ ਖੋਲੇ ਆ, ਘਰ ਜਵਾਨ ਭੈਣ ਕੱਲੀ ਬੈਠੀ ਆ, ਤੂੰ ਕਿਉਂ ਮੁੰਡੇ ਲੈ ਕੇ ਆਉਂਦਾ ਵਾ?
ਯਾਰ
ਸਹੀ ਤੇ ਬੋਲਦੀ ਆ।
ਯਾਰ ਮੈਂ ਨਹੀਂ ਉਹਨੂੰ ਲੈ ਕੇ ਆਇਆ ਵੀਰ, ਮੈਂ ਕਾਲਜ ਨਹੀਂ ਜਾਣ ਡਿਆ, ਮੇਰਾ ਪਤਾ ਲੈਣ ਆਇਆ ਵੀ ਤੂੰ ਕਾਲਜ ਕਿਉਂ ਨਹੀਂ ਆਉਣ ਡਿਆ।
ਮੁੜ ਕੇ ਤੁਸੀਂ ਕਹਿੰਦੇ ਕਿ ਅੰਜੂ ਬੋਲਦੀ ਆ।
ਉਹ ਯਾਰ ਉਹਦਾ ਤਾਂ ਕੰਮ ਹੀ ਆ ਬੋਲਣਾ।
ਤੇ ਤੁਸੀਂ ਬੋਲਣੇ ਕੰਮ ਕਰਦੇ ਵੀ ਕਿਉਂ ਜੇ?
ਯਾਰ ਮੈਨੂੰ ਨਹੀਂ ਪਸੰਦ ਤੇ ਫਿਰ ਭਰਾ ਨਾ ਰਵੇ।
ਉਹਨੂੰ ਨਹੀਂ ਪਸੰਦ।
ਤੈਨੂੰ ਮੈਂ ਪਸੰਦ ਕਿ ਨਹੀਂ ਪਸੰਦ, ਇੰਨੀ ਗੱਲ ਦੱਸ। ਮੈਂ ਭਰਾ ਘਰ ਛੱਡ ਕੇ ਚੱਲ ਜਾਂਦਾ।
ਉਹ ਉਹਨੂੰ ਕਿਸੇ ਦਾ ਆਣਾ ਜਾਣਾ ਨਹੀਂ ਪਸੰਦ, ਸਮਝਿਆ ਕਰ। ਯਾਰ ਕਿਤੇ ਨਾ ਕਿਤੇ ਉਹ ਚੰਗਾ ਕਰਨ ਜਾਂਦੀ ਆ, ਹੋਰ ਤੁਸੀਂ ਗਲਤ ਜਾਂਦੇ ਜੇ। ਆਂਢ ਗੁਆਂਢ ਵੀ ਕੀ ਸੋਚਣਗੇ ਯਾਰ? ਮੰਨਿਆ ਕਿ ਤੁਸੀਂ ਕਾਲਜ 'ਚ ਇਕੱਠੇ ਪੜ੍ਹਦੇ ਜੇ, ਇਕੱਠੇ ਖਾਂਦੇ ਪੀਂਦੇ ਜੇ, ਉਹਨੂੰ ਚੰਗਾ ਨਹੀਂ ਲੱਗਦਾ, ਸਮਝਿਆ ਕਰ।
ਇਹਨਾਂ ਨੇ ਵੀ ਲੈਣਾ ਵਾ ਸ਼ੂਟਿੰਗ 'ਚ, ਭੂਆ ਨੂੰ ਰੋਲ ਦੇਣਾ ਸੱਸ ਦਾ।
ਯਾਰ ਹੁਣ ਮੈਂ ਕੀ ਦੱਸਾਂ ਤੈਨੂੰ, ਤੂੰ ਭਰਾਵਾ ਕਾਹਦੀ ਗੱਲੋਂ ਇੰਨਾ ਫਾਲਤੂ ਗੱਲਾਂ ਸੋਚਦਾ? ਭਾਬੀ ਦਾ ਤਾਂ ਦਿਮਾਗ ਖਰਾਬ ਹੀ ਆ। ਉਹ ਮੇਰਾ ਯਾਰ ਦੋਸਤ ਏਦਾਂ ਦਾ ਤੈਨੂੰ ਪਤਾ, ਉਹ ਤਾਂ ਮੇਰਾ ਭਰਾ ਵਾ, ਭਰਾਵਾਂ ਨਾਲ ਵੀ ਤੈਨੂੰ ਪਤਾ ਵੱਧ ਕਰਦਾ ਵਾ। ਕਦੀ ਮੈਂ ਕਦੀ ਮੁੰਡਾ ਲੈ ਕੇ ਕਦੀ ਘਰ ਆਇਆ ਵਾ, ਦੱਸ ਮੈਨੂੰ।
ਉਹ ਯਾਰ ਪੰਗਾ ਕਿ ਤੁਹਾਡੇ ਕਲੇਸ਼ ਦੇ ਵਿੱਚ ਮੈਂ ਪੀਸਿਆ ਜਾਂਦਾ ਵਾਂ, ਨਾ ਉਹਦੀ ਮੈਂ ਬੋ- ਬੋਲ ਸਕਦਾ ਕੁਛ, ਨਾ ਤੁਹਾਨੂੰ ਕੁਛ ਕਹਿ ਸਕਦਾ ਵਾਂ।
ਯਾਰ ਕੀ ਹੁਣ ਤੈਨੂੰ ਮੈਂ ਕਹਾਂ ਵੀਰ,
ਗੱਲ ਕੀ ਕਰਨੀ ਉਹ ਦੱਸ ਹੁਣ।
ਮੈਨੂੰ ਯਾਰ ਮੈਂ ਨਾ ਫੀਸ ਤਾਰਨੀ ਸੀ ਕਾਲਜ ਦੀ, ਜਿਹੜੀ ਮੇਨ ਗੱਲ ਵਾ। ਫੀਸ ਕਰਕੇ ਹੁਣ ਕਹਿੰਦਾ ਮੇਰੇ ਚਾਰ ਪੰਜ ਮਹੀਨੇ ਜਿਹੜੇ ਨਾ ਤੂੰ ਮੇਰਾ ਵੀਰ ਸੌਖਾ ਸੌਖਾ ਹੋ ਗਿਆ ਨਾ ਕਢਾ ਦੇ, ਫਿਰ ਮੈਂ ਨਹੀਂ ਤੁਹਾਡੀ ਜ਼ਿੰਦਗੀ ਦਾ ਯਾਰ ਇੰਟਰਫੇਅਰ ਕਰਦਾ, ਨਾ ਮੈਂ ਤੇਰੀ 'ਚ ਕਰੂੰਗਾ ਨਾ ਮੈਂ ਭਾਬੀ 'ਚ ਕਰੂੰਗਾ। ਮੈਨੂੰ ਯਾਰ ਮੇਰੀ ਡਿਗਰੀ ਮਿਲਣਾ ਤੇ ਫਿਰ ਮੈਂ ਆਪੇ ਯਾਰ ਆਪਣਾ ਕੋਈ ਕਾਰੋਬਾਰ ਕਰਕੇ ਆਪੇ ਮੈਂ ਆਪਣਾ ਵੇਖ ਲੂੰਗਾ।
ਉਹ ਯਾਰ ਬਸ ਇੰਨੀ ਕੁ ਗੱਲ ਆ, ਆ ਚਾਰ ਪੰਜ ਦਿਨ ਟੱਪੇ ਆ, ਦਸ ਦਿਨ ਹੋਰ ਟੱਪ ਲੈਂਦਾ, ਉਹ ਜਿਹੜਾ ਜੁਰਮਾਨਾ ਪਾਉਣਾ ਸੀ ਪਾ ਦਿੰਦੇ ਮੈਨੂੰ ਵੀ, ਉਹ ਵੀ ਵੇਖ ਲੈਂਦਾ। ਕਿੰਨੀ ਫੀਸ ਆ?
ਮੇਰੇ ਹਿਸਾਬ ਨਾਲ ਯਾਰ I think ਸਾਢੇ ਕੁ ਸੱਤ ਹਜ਼ਾਰ ਰੁਪਈਆ ਬਣੀ ਹੋਣੀ।
ਇਹ ਕੀ ਗੱਲ ਅੰਜੂ?
ਕੀ ਗੱਲ? ਕੀ ਗੱਲ?
ਉਹ ਸੁੱਖ ਦੀ ਫੀਸ ਦੇਣ ਵਾਲੀ ਫੀਸ ਦੇਣੀ ਆ।
ਹਾਂ, ਨੋਟ ਵਾਰ ਕੇ ਦਵਾਂਗੀ ਕਾਲਜ ਵਾਲਿਆਂ ਨੂੰ ਫੀਸ ਕਿ ਸਾਡਾ ਲਾਡਲਾ ਨਾ ਕਾਲਜ ਨਹੀਂ ਆਏਗਾ, ਛੁੱਟੀਆਂ ਕਰੇਗਾ, ਘਰ ਬਹੇਗਾ ਤੇ ਫੀਸਾਂ ਅਸੀਂ ਤੁਹਾਨੂੰ ਜ਼ਰੂਰ ਦਵਾਂਗੇ। ਮੈਂ ਤੁਹਾਨੂੰ ਕੀ ਕਿਹਾ ਸੀ ਕਿ ਕਾਲਜ ਨਹੀਂ ਜੇ ਜਾਂਦਾ, ਇਹ ਪੜ੍ਹਾਈ ਨਹੀਂ ਜੇ ਕਰਦਾ, ਇਹਨੂੰ ਪਤਾ ਨਾ ਫੀਸ ਦੇਣੀ ਹੈ, ਪਤਾ ਨਾ?
ਹਾਂ।
ਅੱਜ ਵੀ ਦੇਣ ਲੱਗਾ ਨਾ, ਹਫਤਾ ਪਹਿਲਾਂ ਕਿਉਂ ਨਹੀਂ ਕਿਹਾ ਇਹਨੇ? ਕਿਉਂ ਨਹੀਂ ਕਹਿੰਦਾ? ਕਹਿਣਾ ਤੇ ਇੰਨੇ ਹੀ ਆ ਨਾ, ਤਰੀਕਾਂ ਵੀ ਇਹੀ ਯਾਦ ਰੱਖੀਏ, ਰਾਸ਼ਨ ਦੀ ਤਰੀਕ ਅਸੀਂ ਯਾਦ ਰੱਖੀਏ, ਬਿੱਲ ਦੀ ਤਰੀਕ ਅਸੀਂ ਯਾਦ ਰੱਖੀਏ, ਕੋਈ ਆਇਆ ਗਿਆ, ਕੋਈ ਫੰਕਸ਼ਨ ਹੈ, ਕੋਈ ਮਰ ਗਿਆ, ਕੋਈ ਜੀ ਪਿਆ, ਕੋਈ ਦਿਨ, ਕੋਈ ਤਿਉਹਾਰ, ਕੋਈ ਦੁੱਖ, ਕੋਈ ਤਕਲੀਫ, ਸਾਰਾ ਕੁਝ ਅਸੀਂ ਯਾਦ ਰੱਖੀਏ। ਇਹ ਆਪਣੀ ਫੀਸ ਨਹੀਂ ਯਾਦ ਰੱਖ ਸਕਦਾ।
ਉਹ ਅੰਜੂ ਕਿਤੇ
ਐਡਵਾਂਸ ਦੇ ਦਾਂਗੀ ਨਾ ਤਾਂ ਮੁੰਡਿਆਂ 'ਚ ਦੇ ਦੇਗਾ, ਉਧਾਰੀਆਂ ਦਿੰਦਾ ਰਹਿੰਦਾ ਬਥੇਰੀਆਂ ਆ। ਮੈਨੂੰ ਸੁਣਨ 'ਚ ਆਇਆ ਕਿ ਮੁੰਡੇ ਨੂੰ ਪੰਜ ਸੱਤ ਸੌ ਰੁਪਇਆ ਉਧਾਰ ਦਿੱਤਾ ਹੈ। ਪੁੱਛੇ ਰੇ ਕਿੱਥੋਂ ਦਿੱਤਾ ਹੈ? ਫੀਸ 'ਚ ਹੀ ਦਿੱਤਾ ਹੋਏਗਾ।
ਲੈ ਦੱਸ।
ਆ ਵੀਰ ਮੇਰੀ ਗੱਲ ਸੁਣ, ਜਿਹੜੀ ਕਹਿੰਦੀ ਹੈ ਨਾ ਭਾਬੀ ਫੀਸ ਮੇਰੀ ਲੇਟ ਹੋ ਗਈ ਜੀ ਏਦਾਂ ਉਦਾਂ, ਇਹਦਾ ਕਲੇਸ਼ ਹੈ ਨਾ ਜਿਹੜਾ ਉਹ ਮੇਰਾ ਦਿਨ ਰਾਤ ਨਾ ਮੇਰੇ ਦਿਮਾਗ ਤੇ ਰਹਿੰਦਾ ਤੇ ਮੇਰਾ ਦਿਲ ਨਹੀਂ ਕਰਦਾ ਯਾਰ ਕਿਤੇ ਤੈਨੂੰ ਕਹਿਣ ਨੂੰ ਵੀ ਮੈਂ ਕਿਹੜੇ ਮੂੰਹ ਨਾਲ ਤੇਰੇ ਕੋਲ ਪੈਸੇ ਮੰਗਾ।
ਚਲੋ
ਹੁਣ ਵੇਖ ਲਾ ਮੈਂ ਤੂੰ ਮੈਨੂੰ ਪੈਸੇ ਦੇ ਲੱਗਾ, ਕੀ ਗੱਲ ਤੇਰੀ ਕਮਾਈ ਆ, ਤੇਰਾ ਇੰਨਾ ਵੀ ਨਹੀਂ ਹੱਕ ਵੀ ਯਾਰ ਤੇਰੇ ਕੋਲ ਕਿੱਦਾਂ ਪੈਸੇ ਖੋਲੇ ਇਹਨੇ। ਫਿਰ ਤੂੰ ਮੈਨੂੰ ਕਹਿੰਦਾ ਹਰ ਵੇਲੇ ਮੈਂ ਇਹਦੇ ਨਾਲ ਲੜਦਾ ਲੜਦਾ ਲੜਦਾ, ਵੇਖ ਨਾ ਮੇਰੇ ਨਾਲ
ਚੁੱਪ ਕਰ ਜਾਓ
ਉਹ ਚੱਲ ਸ਼ਾਂਤ ਹੋ, ਨਾ ਬੋਲਿਆ ਕਰ ਏਦਾਂ।
ਕਿੱਦਾਂ ਬੋਲਦੀ ਆ।
ਤੁਸੀਂ, ਚੁੱਪ ਕਰੋ, ਬੋਲਣ ਦਿਓ। ਇਹ ਤੇ ਦੂਜੀ ਸੱਸ ਬਣਦਾ ਮੇਰੀ। ਮੇਰੀ ਸੱਸ ਮੈਨੂੰ ਬੋਲੇ ਨਾ ਬੋਲੇ, ਪਰ ਇਹ ਸੱਸ ਬਣਨ ਤੋਂ ਘੱਟ ਨਹੀਂ ਹੈਗਾ। ਇੰਨੇ ਤਾਨੇ, ਇੰਨੀਆਂ ਗੱਲਾਂ, ਇੰਨਾ ਨਹੀਂ ਕਹਿੰਦਾ ਚੱਲ ਭਾਬੀ ਜਾਣੇ ਅਣਜਾਣੇ ਚ ਨਾ ਮੇਰੇ ਦਿਮਾਗ ਚ ਨਿਕਲ ਗਿਆ, ਗੁੱਸਾ ਨਾ ਕਰ। ਉਹ ਬੰਦਾ ਪਿਆਰ ਨਾਲ ਦੋ ਲਫ਼ਜ਼ ਕਹਿ ਦਿੰਦਾ ਵੈ। ਅਸੀਂ ਧੀਆਂ ਪੁੱਤਰਾਂ ਦੀ ਸੁਣਾਂਗੇ ਨਹੀਂ, ਪਰ ਜਿੰਨੇ ਸੋਈ ਖਾਧੀ ਹੋਵੇ ਕਿ ਮੈਂ ਤਾਂ ਨਾ ਇਹਨੂੰ ਇੱਕ ਘੜੀ ਬਰਦਾਸ਼ਤ ਨਹੀਂ ਕਰਨਾ, ਤਾਂ ਉਹਦੇ ਬਾਰੇ ਮਾੜਾ ਬੋਲਣਾ, ਤੇ ਫਿਰ ਇਹ ਚੰਗਾ ਕਿੱਥੋਂ ਬੋਲ ਲੇਗਾ?
ਆ ਭਾਬੀ ਤੂੰ ਤਾਂ ਮੇਰੇ ਨਾਲ ਬੜਾ ਮਿੱਠਾ ਬੋਲਦੀ ਨਾ, ਮੇਰਾ ਹੀ ਦਿਮਾਗ ਖਰਾਬ ਆ ਜਿਹੜਾ ਮੈਂ ਤੇਰੇ ਨਾਲ ਕਲੇਸ਼ ਕਰਦਾ। ਆਵੇ ਭਰਾਵਾ ਮੇਰੇ ਤਿੰਨ ਚਾਰ ਮਹੀਨੇ ਰਹਿ ਗਏ ਆ, ਔਖੇ ਸੌਖੇ ਮੇਰੇ ਕਢਾ ਦੇ ਤੇ ਮੈਂ ਆਪਣੀ ਡਿਗਰੀ ਲਵਾਂ ਤੇ ਮੈਂ ਕੋਈ ਕੰਮ ਕਾਰ ਕਰਾਂ।
ਉਹ ਚੱਲ
ਕਰ ਲਾ ਫਿਰ
ਮੇਰੇ ਕੋ
ਅੰਜੂ ਦੇ ਯਾਰ।
ਕੰਮ।
ਮੇਰੇ ਕੋ ਨਹੀਂ ਇਹਦੀਆਂ ਗੱਲਾਂ ਸੁਣੀਆਂ ਜਾਂਦੀਆਂ।
ਹਾਂ ਤੇ ਜਾ ਜਾ, ਰਸਤਾ ਖੁੱਲ੍ਹਾ ਹੀ, ਜਾ ਜਾ ਕੇ ਜਿਹੜਾ ਕੰਮ ਕਰਨਾ ਈ ਜਾ ਕਰ ਲਾ।
ਉਹ ਅੰਜੂ,
ਤੁਸੀਂ ਨਾ ਬੋਲੋ, ਦੁਕਾਨ ਦੀ ਲਵੋ ਚਾਬੀ ਤੇ ਜਾ ਕੇ ਦੁਕਾਨ ਦੀ ਜ਼ਿੰਮੇਵਾਰੀ ਪੂਰੀ ਕਰੋ ਆਪਣੀ।
ਉਹ ਇਹਦ-
ਮੁੰਡਿਆਂ ਨੇ ਤੁਹਾਨੂੰ ਪਤਾ ਨਾ ਕਿ ਚਾਰ ਦਿਨ ਛੁੱਟੀ ਕਰ ਲਈ, ਤੁਸੀਂ ਜਾਓ ਘਰ ਦਾ ਕੰਮ ਆਪੇ ਵੇਖ ਲਾਂਗੇ।
ਉਹ ਇਹਨੂੰ ਫੀਸ ਦੇ ਲੈਂਦੇ ਉਹਦਾ।
ਦੇ ਦਾਂਗੀ ਮੈਂ ਫੀਸ, ਮੈਂ ਖਾਣ ਹੀ ਚੱਲੀ, ਮੈਂ ਨਹੀਂ ਚੱਲੀ ਕਾਲਜ।
ਭਾਬੀ ਸਾਢੇ ਸੱਤ ਹਜ਼ਾਰ ਰੁਪਇਆ ਬਣਦਾ ਵਾ।
ਫੀਸ ਚਾਹੀਦੀ ਤੈਨੂੰ?
ਆਹੋ
ਅੱਛਾ, ਸਾਢੇ ਸੱਤ ਹਜ਼ਾਰ ਰੁਪਇਆ। ਆ ਕੀ ਕਹਿਣ ਡਿਆ ਸੀ ਆਪਣੇ ਭਰਾ ਨੂੰ ਮੇਰੇ ਬਾਰੇ? ਜਰਾ ਬੋਲ ਕੇ ਦੁਬਾਰਾ ਸੁਣਾਈ।
ਤੇ ਸੱਚੀਆਂ ਗੱਲਾਂ ਕਹੀਆਂ, ਮੈਂ ਝੂਠ ਥੋੜਾ ਰੱਖਿਆ ਵਾ।
ਸਾਨੂੰ ਕਿੱਥੇ ਤੇ
ਉਹ ਖੜ ਜਾ, ਫੀਸ ਨਹੀਂ ਲੈਣੀ?
ਤੇ ਦੇ ਦੇ ਫੀਸ ਹੀ ਮੰਗੀ ਸੀ ਭਾਬੀ ਤੇਰੇ ਕੋ।
ਲੈ ਨਾ ਫੀਸ, ਮੈਂ ਤੇ ਆਪ ਚਾਹੁੰਦੀ ਆ ਤੈਨੂੰ ਫੀਸ ਦਵਾਂ, ਤੂੰ ਪੜ੍ਹ ਲੈ, ਲਿਖ ਲਵੇਂ, ਬੜਾ ਤਾਂ ਦੀਆਂ ਤਰੱਕੀਆਂ ਕਰੇ, ਮੁੜ ਕੇ ਸਾਡੇ ਕੋਲੋਂ ਹੀ ਪੜ੍ਹ ਲਿਖ ਕੇ ਸਾਡੇ ਸਿਰ ਚੜੇ। ਲੈ ਫੜ ਫੀਸ, ਪੂਰੀ ਪੂਰੀ ਫੀਸ ਹੈ, ਲੈ। ਏਦਾਂ ਨਹੀਂ ਮਿਲੇਗੀ। ਜਿਹੜੇ ਮੂੰਹ ਨਾਲ ਮੇਰੀ ਬੇਇੱਜ਼ਤੀ ਕੀਤੀ ਹੋ ਨਾ, ਪਹਿਲਾਂ ਉਸੇ ਮੂੰਹ ਨਾਲ ਮਾਫੀ ਤਾਂ ਮੰਗੀ ਹਾਂ, ਤੇ ਜੇ ਮਾਫੀ ਮੰਗਣ ਲੱਗੇ ਮੂੰਹ 'ਚ ਦੰਦ ਹਿਲਦੇ ਆ ਨਾ, ਨਾ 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 ਨਾ, ਮਾਫੀ ਨਹੀਂ ਮੰਗਣੀ, ਤੇ ਫਿਰ ਭੁੱਲ ਜਾ ਕਿ ਤੈਨੂੰ ਨਾ ਠੰਡੀਆਂ ਠੰਡੀਆਂ ਹਵਾਵਾਂ ਮਿਲਣਗੀਆਂ ਇਹਨਾਂ ਨੋਟਾਂ ਦੀਆਂ।
ਮੇਰੀ ਗੱਲ ਸੁਣ ਭਾਬੀ, ਇਹ ਨੋਟ ਤੇਰੇ ਨਹੀਂ ਗੇ, ਨਾ ਇਹ ਤੋਂ ਪਿੱਛੋਂ ਲੈ ਕੇ ਆਈ ਆ, ਠੀਕ ਆ? ਭਰਾ ਮੇਰਾ ਕਮਾਈ ਕਰਦਾ, ਦੁਕਾਨਾਂ ਸਾਡੀਆਂ, ਉਹਦੇ ਵਿੱਚ ਮੇਰਾ ਹੀ ਪੂਰਾ ਹਿੱਸਾ ਵਾ। ਇਹ ਪੈਸੇ ਜਿਹੜੇ ਨਾ ਇਹ ਮੈਂ ਮੇਰਾ ਹੱਕ ਵਾ ਇਹਨਾਂ ਤੇ।
ਹਮ, ਹਮ, ਹਿੱਸੇ 'ਚ ਬੜੀ ਛੇਤੀ ਜਾਣਾ ਹੈ, ਹਿੱਸੇ 'ਚ ਇੱਜ਼ਤ ਨਹੀਂ ਆਂਦੀ ਜਿਹੜੀ ਤੈਨੂੰ ਦੇਣੀ ਨਹੀਂ ਆਂਦੀ ਹੈ। ਗੱਲਾਂ ਤਾਂ ਬੜੀਆਂ ਕਰਦਾ ਮੈਂ।
ਉਹ
ਉਹ ਜਦੋਂ ਡਿਗਰੀ ਲਏਗਾ ਨਾ ਉਦੋਂ ਲਏਗਾ। ਜਿੰਨੀਆਂ ਤੇਰੀਆਂ ਸਪਲੀਆਂ ਐਰਕੀ ਆਣੀਆਂ ਨਾ ਨਾ ਕਾਲਜ ਜਾਣ ਕਰਕੇ, ਉਦੋਂ ਵੇਖੀ ਤੇਰਾ ਬਣਦਾ ਕੀ ਹੈ। ਪੂਰੀ ਪੜ੍ਹਾਈ ਤੇ ਤੇਰੀ ਹੁਣ ਮੈਂ ਹੋਣ ਨਹੀਂ ਦੇਣੀ। ਲੈ ਤੇਰੇ ਮੂਹਰੇ ਖਲੋ ਕੇ ਕਹਿੰਦੀ, ਜਾਂ ਜਿੱਥੇ ਇੱਟ ਨਾਲ ਇੱਟ ਵਜਾ ਕੇ ਕਰਵਾ ਸਕਦਾ ਨਾ ਕੰਮ ਕਰਵਾ ਲਾ। ਹਾਂ।
ਲੱਲੂ ਫਿਰ ਜਾ ਜਾ ਮੈਨੂੰ ਫਿਰ ਕਿੱਦਾਂ ਲੈਣੇ ਪੈਸੇ ਨਾ ਲੱਲੂ ਫਿਰ ਮੈਨੂੰ।
ਅੱਛਾ,
ਮੇਰੀ ਗੱਲ ਸੁਣ ਵੀਰ ਤੇ ਐ ਤੂੰ ਪਤਾ ਨਹੀਂ ਉਹਦੇ ਕੀ ਸਿਰ ਤੇ ਧੁਬੜਿਆ ਨਾ, ਮੈਨੂੰ ਸਮਝ ਹੀ ਨਹੀਂ ਆਉਂਦੀ, ਸਾਡੀ ਗੱਲ ਹੀ ਨਹੀਂ ਸੁਣਦਾ ਕੋਈ। ਤੇ ਭਾਬੀ ਉਹਨਾਂ ਸਾਹਮਣੇ ਬੜੀ ਚੰਗੀ ਬਣ ਜਾਣੀ ਨਾ ਵੀਰ ਸਾਹਮਣੇ, ਤੇ ਆਹ ਕਿ ਤੇਰਾ ਰੂਪ ਵੇਖੇ ਨਾ ਤੇ ਫੇਰ ਉਹ ਵੇਖੇ ਵੀ ਤੂੰ ਕਿੱਦਾਂ ਦੀ ਆ।
ਹਮ, ਜਿੱਦਾਂ ਦਾ ਤੂੰ ਹੈ, ਇੱਜ਼ਤ ਨਾਲ ਗੱਲ ਕਰਦਾ ਕਦੀ ਮੇਰੇ ਨਾਲ? ਆ ਮੇਰੇ ਪਿੱਠ ਪਿੱਛੇ ਪੰਜਾਹ ਗੱਲਾਂ ਕਰਦਾ ਹੈ, ਮੈਨੂੰ ਸਭ ਸੁਣਨ ਨੂੰ ਮਿਲਦੀਆਂ ਨੇ।
ਭਾਬੀ ਮੇਰੀ ਗੱਲ ਸੁਣ, ਮੇਰਾ ਮਨ ਨਾ ਸਾਫ਼ ਵਾ, ਮੈਂ ਤਾਂ ਜਿਹੜੀ ਗੱਲ ਹੁੰਦੀ ਨਾ ਜੋ ਮੇਰੇ ਦਿਲ 'ਚ ਨਾ ਉਹ ਮੇਰੇ ਮੂੰਹ ਤੇ ਹੁੰਦੀ ਆ, ਮੈਂ ਇਦਾਂ ਦਾ ਨਹੀਂ ਆ।
ਚਲ ਠੀਕ ਹੈ, ਆਪਣੇ ਮਨ ਸਾਫ਼ ਨੂੰ ਕਹੋ ਬਾਹਰ ਜਾਓਗੇ ਨਾ ਕੋਈ ਕੰਮ ਲੱਭੋ ਤੇ ਜਾ ਕੇ ਨਾ ਆਪਣੀ ਫੀਸ ਦਾ ਇੰਤਜ਼ਾਮ ਕਰ ਲਓ। ਸਮਝ ਆਈ ਗੱਲ? ਮੇਰੇ ਨਾਲ ਨਾ ਬਹੁਤਾ ਉੱਚਾ ਨੀਵਾਂ ਹੋਣ ਦੀ ਲੋੜ ਨਹੀਂ ਤੇ ਨਾ ਹੀ ਆਪਣੇ ਭਰਾ ਨੂੰ ਫੋਨ ਕਰਕੇ ਕਹਿਣ ਦੀ ਲੋੜ ਹੈ। ਇਹ ਲੁੱਤੀਆਂ ਬਾਜ਼ੀਆਂ ਨਾ ਨਿਆਣਿਆਂ ਦੇ ਕੰਮ ਹੈ। ਜੇ ਬੰਦਿਆਂ ਵਰਗਾ ਬੰਦਾ ਹੈ ਨਾ ਤੇ ਲੁੱਤੀ ਘੱਟ ਲਾਈ, ਸਾਹਮਣੇ ਹੋ ਕੇ ਗੱਲ ਕਰੀ ਉਹਨੂੰ।
ਮੈਨੂੰ ਨਹੀਂ ਚਾਹੀਦੇ ਤੇਰੇ ਪੈਸੇ, ਰੱਖ ਭਾਬੀ ਆਪਣੇ ਕੋਲ ਹੀ। ਜੇ ਮੇਰੇ ਫਿਊਚਰ ਦਾ ਸਵਾਲ ਨਾ ਨਾ ਹੁੰਦਾ ਤੇ ਨਾ ਮੈਂ ਆਪਣੇ ਭਰਾ ਅੱਗੇ ਇੰਨੇ ਤਰਲੇ ਮਾਰਦਾ ਤੇ ਨਾ ਮੈਨੂੰ ਇੰਨੀਆਂ ਭਾਬੀ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ। ਹੁਣ ਮੈਂ ਇੱਥੇ ਵੀ ਕੀ ਗੁੱਸਾ ਕਰਾਂ ਤੇ ਭਰਾ ਤੇ ਵੀ ਕੀ ਗੁੱਸਾ ਕਰਾਂ, ਕਿਸਮਤ ਤੇ ਮੇਰੀ ਮਾੜੀ ਆ। ਤੇ ਮੰਮੀ ਦੀ ਵੀ ਮੈਨੂੰ ਸਮਝ ਨਹੀਂ ਆਉਂਦੀ, ਉਹ ਵੀ ਦਿਨ ਰਾਤ ਦੇ ਕਲੇਸ਼ ਤੋਂ ਗੁਰਦੁਆਰੇ ਚਲ ਗਈ ਆ, ਪਤਾ ਨਹੀਂ ਵਿਚਾਰੀ ਦੋ ਫੁਲਕੇ ਖਾਣ ਦੀ ਮਾਰੀ ਚਲ ਜਾਂਦੀ ਆ, ਇਹਦੇ ਕਲੇਸ਼ ਤੋਂ ਚਲ ਜਾਂਦੀ ਆ। ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਕੀ ਬਣੂਗਾ ਇਹ ਘਰ ਦਾ, ਤੇ ਮੇਰਾ ਇਹ ਸਾਲ ਪੂਰਾ ਹੋ ਵੀ ਸਕੂਗਾ ਕਿ ਨਹੀਂ। ਹੁਣ ਵੇਖ ਮੈਂ ਪੈਸੇ ਮੰਗੇ ਇਹਦੇ ਕੋਲ ਸਾਢੇ ਸੱਤ ਹਜ਼ਾਰ ਰੁਪਈਆ, ਮੇਰੇ ਨਾਲ ਕਿੱਦਾਂ ਬੋਲ ਕੇ ਗਈ ਆ। ਮੈਨੂੰ ਹੁਣ ਕੀ ਕਰਾਂ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਦੇਖ ਲਾ ਭਾਬੀ ਨੂੰ ਇੰਨੀ ਨਹੀਂ ਸ਼ਰਮ ਆਈ ਵੀ ਮੇਰਾ ਯਾਰ ਕਰਨ ਮੈਨੂੰ ਮਿਲਣ ਆਇਆ ਵਾ ਤੇ ਕਿੱਦਾਂ ਉਹਦੇ ਸਾਹਮਣੇ ਬੋਲੀ ਆ। ਚੱਲ ਪਰ ਮੈਨੂੰ ਕੀ ਆ, ਉਹਦੇ ਸਾਹਮਣੇ ਨੇ ਆਪਣੀ ਇੱਜ਼ਤ ਆਪ ਹੀ ਘਟਾਈ ਆ। ਯਾਰ ਉਹ ਸੱਚ ਗੱਲਾਂ ਗੱਲਾਂ 'ਚ ਨਾ ਕਰਨ ਤੇ ਬਾਹਰ ਹੀ ਖਲੋਤਾ ਵਾ, ਉਹਨੂੰ ਮੈਂ ਮਿਲਾਂ ਜਾ ਕੇ ਬਾਹਰ, ਵੇਖਾਂ ਕੀ ਕਰਨ ਕੀ ਡਿਆ ਵਾ।
ਸੁੱਖ ਕਿ ਮੈਂ ਤਾਂ ਬਾਹਰ ਬੈਠਾ ਆਵਾਜ਼ਾਂ ਹੀ ਬੜੀਆਂ ਸੁਣ ਰਿਹਾ, ਪਰ ਘਰ ਦੇ ਤਾਂ ਬਹੁਤੇ ਮਾੜੇ ਹਾਲਾਤ ਆ।
ਉਹ ਵੇਖ ਹੀ ਲਿਆ ਯਾਰ, ਜੇ ਹੁਣ ਢਿੱਡ ਤੋਂ ਕੱਪੜਾ ਚੁੱਕੇ ਨਾ ਆਪਣਾ ਢਿੱਡ ਨੰਗਾ ਹੁੰਦਾ ਵਾ।
ਇਹ ਯਾਰ ਘਰ ਦੇ ਤਾਂ ਬਹੁਤ ਹਾਲਾਤ ਮਾੜੇ ਹੋਏ ਪਏ ਆ ਹਨਾ। ਤੇ ਮੈਂ ਬਾਹਰ ਬੈਠਾ ਸੀ ਤੇ ਮੈਂ ਆਵਾਜ਼ਾਂ ਸੁਣ ਲਈਆਂ ਵਾ ਸਾਰੀਆਂ। ਕਿੱਦਾਂ ਰਹਿੰਦਾ ਹੋਏਗਾ ਆਪਣੀ ਭਾਬੀ ਨਾਲ ਤੂੰ?
ਵੇਖ ਲਾ ਯਾਰ ਮੈਂ ਕਿੱਦਾਂ ਬਰਦਾਸ਼ਤ ਕਰਦਾ ਹਰ ਇੱਕ ਚੀਜ਼, ਮੈਂ ਤੇ ਪਰੇਸ਼ਾਨ ਹੋਇਆ ਪਿਆ ਯਾਰ। ਜੇ ਉਹ ਮੇਰੇ ਕੋਲ ਪੈਸੇ ਹੁੰਦੇ ਚਾਰ ਤੇ ਯਾਰ ਮੈਂ ਅੱਜ ਭਾਬੀ ਦੇ ਸਾਹਮਣੇ ਆਪਣਾ ਡੋਂਦਾ ਨਾ।
ਤੇ ਮੈਂ ਮੈਂ ਜਿਹੜਾ ਕੰਮ ਤੈਨੂੰ ਕਿਹਾ ਆਪਾਂ ਉਹ ਕਰੀਏ। ਹਾਂ, ਨਾ ਕਿਸੇ ਦੇ ਪੈਸੇ ਹੱਥ ਅੱਡਣ ਦੀ ਲੋੜ ਆ, ਪੈਸੇ ਮੰਗਣ ਦੀ ਲੋੜ ਆ ਸਾਨੂੰ, ਠੀਕ ਹੈ ਕਿ ਨਹੀਂ?
ਹੂੰ ਹੂੰ ਪਰ ਗੱਲ ਪਤਾ ਕੀ ਆ ਕਰਨ ਵੀਰ, ਉਹ ਜੇ ਮੰਨ ਲਾ ਯਾਰ ਮੈਂ ਤੈਨੂੰ ਕੋਚਿੰਗ ਦਊਂਗਾ ਹਨਾ, ਉਹਨਾਂ ਦੇ ਪੈਸੇ ਮੈਨੂੰ ਮਹੀਨਾ ਇੱਕ ਬਾਅਦ ਚੋਂ ਮਿਲਣਗੇ, ਪਰ ਹੁਣ ਯਾਰ ਜੇ ਮੈਂ ਫੀਸ ਨਾ ਨਾ ਤਾਰੀ ਤੇ ਮੈਨੂੰ ਥੋੜ੍ਹਾ ਚੱਕਰ ਪੈ ਜਾਣਾ ਵਾ ਵੀ ਮੇਰਾ ਇੱਕ ਸਾਲ ਵੀ ਫਿਰ ਖਰਾਬ ਹੁੰਦਾ, ਚੱਕਰ ਪੈ ਜਾਣਾ ਨਾ।
ਕੋਈ ਗੱਲ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ, ਅਸੀਂ ਬੈਠੇ ਆ ਨਾ, ਅਸੀਂ ਵੀ ਭਰਾ ਹੀ ਆ ਤੁਹਾਡੇ, ਕੋਈ ਗੱਲ ਨਹੀਂ, ਕਰ ਲਾਂਗੇ ਕਿੱਧਰੋਂ ਨਾ ਕਿੱਧਰੋਂ, ਕੋਈ ਕਿਸੇ ਬੰਨੇ ਹੀਲਾ ਵਸੀਲਾ ਕਰ ਲਵਾਂਗੇ ਆਪਾਂ, ਕੋਈ ਚੱਕਰ ਨਹੀਂ ਇਹੋ ਜਿਹਾ।
ਹੂੰ ਚੱਲ ਭਰਾ ਤੇਰੇ ਤੇ ਮੈਨੂੰ ਬੜਾ ਮਾਣ ਆ।
ਠੀਕ ਹੈ ਯਾਰ ਸੁੱਖ, ਕੁਛ ਖਾ ਪੀ ਕੇ ਆਈਏ, ਛੱਡ ਘਰ ਦੀਆਂ ਗੱਲਾਂ ਤਾਂ ਚੱਲਦੀਆਂ ਹੀ ਰਹਿਣੀਆਂ ਵਾ, ਕੋਈ ਨਹੀਂ।
ਯਾਰ ਮੇਰੀ ਗੱਲ ਸੁਣ, ਘਰ ਦੇ ਵਿੱਚ ਇੱਥੇ ਨਾ ਕੋਈ ਕਮੀ ਨਹੀਂ ਗੀ। ਆਵੇ ਇੱਕ ਮੋਟਰਸਾਈਕਲ ਆ, ਐਕਟਿਵਾ ਲੱਗੀ ਆ, ਇੱਕ ਉਹ ਵੇ ਕਾਰ ਲੱਗੀ ਆ, ਪਰ ਅਸੀਂ ਯਾਰ ਇਹਨੂੰ ਜਦੋਂ ਚਲਾ ਹੀ ਨਹੀਂ ਸਕਦੇ ਤੇ ਸਾਡੀ ਯਾਰ ਇਹ ਚੀਜ਼ਾਂ ਕਿਹੜੇ ਕੰਮ ਦੀਆਂ ਈ?
ਇਹ ਤਾਂ ਹੈ ਵਾ, ਪਰ ਤਾਂ ਪਤਾ ਨਹੀਂ ਕਿੱਦਾਂ ਤੁਸੀਂ ਆਪਣੀ ਭਾਬੀ ਨਾਲ ਰਹਿ ਰਹੇ ਹੋ ਇਸ ਘਰ 'ਚ, ਸਮਝ ਨਹੀਂ ਆਉਂਦੀ।
ਯਾਰ ਮੈਂ ਤੇ ਮਜਬੂਰੀ ਕਰਕੇ ਨਾ ਇੱਥੇ ਰਹਿ ਰਿਹਾ ਈ, ਮੈਨੂੰ ਤੇ ਨਹੀਂ ਤਾਂ।
ਚੱਲ ਛੱਡ, ਕੋਈ ਨਹੀਂ, ਜਿਹੜਾ ਤੁਹਾਨੂੰ ਕੰਮ ਕਿਹਾ ਅਸੀਂ ਬੈਠੇ ਆ ਨਾ, ਟੈਨਸ਼ਨ ਨਹੀਂ ਲੈਣੀ ਤੁਸੀਂ ਸਾਡੇ ਹੁੰਦਿਆਂ, ਠੀਕ ਹੈ।
ਯਾਰ ਠੀਕ ਠੀਕ।
ਭਾਬੀ, ਕੀ ਕਰਨ ਦੇ ਤੁਸੀਂ?
ਪਹਿਲਾਂ ਤਾਂ ਮੈਨੂੰ ਤੂੰ ਦੱਸ, ਤੂੰ ਕਿੱਥੇ ਗਈ ਸੀ? ਕਦੋਂ ਦੀ ਮੈਂ ਘਰ ਆਈ ਆ? ਜਦੋਂ ਮੈਂ ਘਰ ਆਈ ਆ, ਦਰਵਾਜ਼ੇ ਵੀ ਥੱਲੇ ਖੁੱਲੇ, ਬੱਤੀਆਂ ਵੀ ਸਾਰੀਆਂ ਜਗਨ ਦੀਆਂ। ਕੀ ਗੱਲ ਐ? ਬਿੱਲ ਦੇਣ ਦਾ ਇਰਾਦਾ ਐ ਕਿ ਤੇਰਾ ਹੈਗਾ ਵੈ ਹੈ? ਉਹ ਛੋਟਾ ਉਹ ਤਾਂ ਕੁਝ ਕਰਦਾ ਨਹੀਂ। ਹਾਂ, ਐਡੀ ਲੰਮੀ ਜ਼ਬਾਨ ਜ਼ਰੂਰ ਚਲਾਉਂਦਾ ਹੈ, ਕਚਰ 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 ਕੈਂਚੀ ਵਾਂਗ। ਤੂੰ ਕਿੱਥੋਂ ਆਈ ਐ?
ਨਹੀਂ, ਮੈਂ ਕਿੱਥੋਂ ਨਹੀਂ, ਮੈਂ ਇੱਥੇ, ਮੈਂ ਕਿੱਥੇ ਜਾਣਾ?
ਮੇਰੀ ਗੱਲ ਤਾਂ ਸੁਣੀ, ਇਹ ਘਰ ਹੀ ਹੈ ਨਾ, ਮਹਿਲ ਨਹੀਂ ਹੈ ਕੋਈ। ਜਰਾ ਮੇਰੇ ਪੇਕਿਆਂ ਵੱਲ ਨੂੰ ਤੱਕ ਕੇ ਵੇਖੀ, ਉਧਰ ਬੰਦਾ ਜਾਵੇ ਨਾ ਤੇ ਇੱਕ ਦੂਜੇ ਨੂੰ ਫੋਨ ਜ਼ਰੂਰ ਲਾਣਾ ਪੈਂਦਾ ਹੈ, ਕਿਉਂਕਿ ਐਡੀ ਵੱਡੀ ਜਗ੍ਹਾ ਹੈ ਸਾਡੀ, ਕਿੰਨੇ ਕਮਰੇ ਨੇ, ਪਾਰਕ ਵੀ ਹੈ, ਸਾਰਾ ਕੁਝ ਹੈ। ਬੰਦੇ ਨੂੰ ਲੱਭਣ ਲੱਗੇ ਤਾਂ ਪਤਾ ਲੱਗਦਾ ਕਿ ਚੱਲ ਇੱਧਰ ਨਹੀਂ ਤੇ ਉੱਧਰ। ਇੱਥੇ ਸਾਹਮਣੇ ਖਲੋਤਾ ਵੀ ਨਾ ਤੇ ਪਰਛਾਵਾਂ ਪਰੇ ਤੱਕ ਪਿਆ ਹੁੰਦਾ ਵੇ ਤੇ ਨਜ਼ਰ ਆ ਜਾਂਦਾ ਹਰ ਕੋਈ। ਤੂੰ ਨਾ ਘਰੇ ਨਹੀਂ ਸੀਗੀ, ਮੈਨੂੰ ਬਸ ਇੰਨਾ ਦੱਸ ਗਈ ਕਿੱਥੇ ਸੀ?
ਹਾਂ। ਆਹੋ, ਮੈਂ ਦੱਸਣ ਲੱਗੀ ਆ, ਮੈਂ ਤੁਹਾਡੇ ਕੰਮ ਵੀ ਤੇ ਗਈ ਸੀ। ਤੁਸੀਂ ਮੈਨੂੰ ਕਿਹਾ ਸੀ ਨਾ ਬੁਟੀਕ ਵਾਲੀ ਵੱਲ ਹੋ ਕੇ ਆਉਣਾ ਮੈਂ, ਤੇ ਮੈਂ ਕਿਹਾ ਚੱਲ ਭਾਬੀ ਦਾ ਟਾਈਮ ਨਹੀਂ ਲੱਗਣਾ, ਚੱਲ ਮੈਂ ਹੋ ਹੋਣੀ। ਮੈਂ ਉਹਨੂੰ ਕਹਿ ਕੇ ਆਈ, ਮੈਂ ਕਿਹਾ ਮੇਰੀ ਭਾਬੀ ਦੇ ਜਿਹੜੇ ਸੂਟ ਆ ਨਾ, ਉਹ ਜਲਦੀ ਬਣਾ ਕੇ ਦੇਣੀ, ਉਹਨਾਂ ਨੇ ਜਾਣਾ ਵਾ ਕਿਤੇ।
ਅੱਛਾ, ਹੂੰ, ਇਹ ਗੱਲ ਤਾਂ ਤੂੰ ਚੰਗੀ ਆ ਕਿ ਕੁਝ ਗੱਲਾਂ ਦਾ ਧਿਆਨ ਰੱਖਦੀ ਹੀ ਆ।
ਹਾਂ, ਹਾਂਜੀ ਹਾਂਜੀ।
ਹੂੰ, ਦੇ ਆਈ ਫਿਰ ਮੇਰੇ ਸੂਟ ਜਿਹੜਾ ਥੱਲੇ ਵੀ ਪਏ ਸੀ?
ਹਾਂ ਹਾਂ, ਮੈਂ ਸਾਰੇ ਸੂਟ ਦੇ ਆਈ ਉਹਨਾਂ ਨੂੰ।
ਸਵਾਈ ਕਿੰਨੀ ਬਣੀ, ਪੁੱਛਿਆ ਕਿ ਨਹੀਂ?
ਨਹੀਂ, ਸਵਾਈ ਦਾ ਤੇ ਮੈਂ ਪੁੱਛਿਆ ਨਹੀਂ। ਉਹ ਕਹਿੰਦੇ, ਨਹੀਂ, ਮੈਂ ਤੁਹਾਨੂੰ ਦੱਸਦੀ ਆ ਨਾ, ਉਹ ਕਹਿੰਦੇ ਸੀ ਕਿ ਭਾਬੀ ਦਾ ਨਾ ਮੈਂ ਆਪੇ ਫੋਨ ਤੇ ਗੱਲ ਕਰ ਲੂੰਗੀ, ਉਹਨਾਂ ਨੇ ਮੇਰਾ ਇੰਨਾ ਕੁ ਚੱਲਦਾ ਵਾ।
ਬਸ।
ਮੈਂ ਫਿਰ ਜੇ ਮੈਂ ਵੱਧ ਘੱਟ ਦੱਸ ਆਵਾਂ ਤੇ ਫਿਰ ਤੁਹਾਨੂੰ ਪਤਾ ਤੁਸੀਂ ਬਾਅਦ ਚ ਕਹੋ ਲੈ ਤੂੰ ਜ਼ਿਆਦੇ ਪੈਸੇ ਬਣਵਾ ਆਈ, ਇਸ ਕਰਕੇ।
ਅੱਛਾ, ਹਮ, ਐਸੇ ਗੱਲੋਂ ਤਾਂ ਚੰਗੀ ਲੱਗਦੀ ਆ, ਤਦੇ ਤਾਂ ਤੈਨੂੰ ਮੈਂ ਥੋੜੀ ਜੀ ਟਿੱਪ ਦੇ ਦੇਣੀ ਆ।
ਉਹ ਤੇ ਹੈ ਭਾਬੀ, ਤੂੰ ਵੀ ਮੈਨੂੰ ਨਾ ਇਸੇ ਗੱਲੋਂ ਚੰਗੀ ਲੱਗਦੀ ਹੈ।
ਹੁਣ ਕਿਹੜੀ ਗੱਲੋਂ, ਕਿ ਪੈਸੇ ਦੇਣੀ ਆ?
ਨਾ ਨਾ, ਪੈਸੇ ਨਹੀਂ, ਇਸੇ ਗੱਲੋਂ ਕਿ ਤੂੰ ਮੇਰੀ ਸੁਣਦੀ ਨਾ ਤੇ ਘਰ ਚ ਵੇਖ ਲਓ, ਜਿੰਨਾ ਮੈਂ ਗੱਲ ਕਰਾਂ ਉਹ ਮੇਰੇ ਸਿਰ ਦੇ ਵਾਲਾਂ ਨੂੰ ਆਉਂਦਾ। ਵੀਰੇ ਛੋਟੇ ਨਾਲ ਗੱਲ ਕਰਾਂ ਉਂਝ ਨਹੀਂ ਮੈਨੂੰ ਚੰਗਾ ਬੋਲਦਾ, ਵੱਡੇ ਵੀਰੇ ਨਾਲ ਕੋਈ ਗੱਲ ਕਰਾਂ ਉਂਝ ਨਹੀਂ ਮੇਰੀ ਕੋਈ ਗੱਲ ਸੁਣੀ ਜਾਂਦੀ।
ਹਮ, ਤੂੰ ਮੰਨਦੀ ਆ ਨਾ ਕਿ ਸੁੱਖ ਨੂੰ ਬੋਲਣ ਦੀ ਅਕਲ ਨਹੀਂ ਗੀ?
ਹਾਂ ਹਾਂ, ਮੈਂ ਮੰਨਦੀ ਆ ਤੇ ਇਹ ਚੀਜ਼ ਨੂੰ ਤੇ ਮੈਂ ਖੁਦ ਕਹਿ ਦਿੰਦੀ ਆ। ਹੁਣ ਹੀ ਵੇਖ ਲਓ, ਆ ਦੂਜਾ ਦੋਸਤ ਆਇਆ ਸੀ ਕਰਨ, ਤੇ ਉਹਦੇ ਬਾਰੇ ਮੈਂ ਨਹੀਂ ਗੱਲ ਕਰਨਾ, ਮੈਂ ਉਹਨੂੰ ਕਿਹਾ ਚਾਹ ਪਾਣੀ ਪਿਆ ਤੇ ਮੈਨੂੰ ਟੁੱਟ ਕੇ ਪੈ ਗਿਆ।
ਹੂੰ, ਹਾਂ,
ਮੈਨੂੰ ਕਹਿੰਦਾ ਲੈ ਤੂੰ ਫੇਰ ਆ, ਤੈਨੂੰ ਨੀ ਪਤਾ ਤੂੰ ਘਰੇ ਨਹੀਂ ਰਹਿੰਦੀ। ਮੈਂ ਕਿਹਾ ਮੈਂ ਆਪਣੀ ਭਾਬੀ ਦੇ ਕੰਮ ਕਰਨ ਗਈ, ਮੈਂ ਕਿਹੜਾ ਬਾਹਰ ਤੁਰੀ ਫਿਰਦੀ।
ਅੱਛਾ, ਤੂੰ ਕੀ ਕਰਨ ਨਹੀਂ ਸੀ ਲਾਗੇ ਬਹਿ ਕੇ?
ਹੋਰ
ਬਗਾਨਾ ਬੰਦਾ ਆ ਕੇ ਬੈਠਾ ਤੇ ਤੂੰ ਲਾਗੇ ਕੀ ਕਰਨ ਨਹੀਂ ਸੀ ਬਹਿ ਕੇ? ਤੈਨੂੰ ਭੋਰਾ ਸ਼ਰਮ ਨਹੀਂ ਆਉਂਦੀ ਕਿ ਬਹਿਣ ਲੱਗਿਆ ਹੈ?
ਨਹੀਂ, ਮੇਰੇ ਨਾਲ ਤੇ
ਇਸ ਘਰ ਦੀ ਇੱਜ਼ਤ ਨੂੰ ਨਾ ਖਰਾਬ ਨਾ ਕਰੀ, ਤੈਨੂੰ ਮੈਂ ਦੱਸਾਂ, ਤਰੀਕੇ ਨਾਲ ਰਵੀਂ, ਨਹੀਂ ਤਾਂ ਨਾ ਗੁੱਤੋਂ ਹੀ ਫੜਨਾ ਹੀ ਤੇ ਗੈਲਰੀ 'ਚ ਹੀ ਮੈਂ ਥੱਲੇ ਸੁੱਟ ਦੇਣਾ ਈ, ਤੇ ਆਵਾਜ਼ ਵੀ ਨਾ ਠੁੱਸ ਕਰਦੀ ਆਣੀ ਹੈ, ਕਿਉਂਕਿ ਜ਼ਿਆਦਾ ਤਾਂ ਮੂੰਹ ਖੁੱਲ੍ਹਾ ਨਹੀਂ ਤੇਰਾ, ਲੱਕ ਲੁੱਕ ਟੁੱਟਾ ਹੋਣਾ ਹੀ, ਮੁੜ ਕੇ ਨਾ ਕਿਸੇ ਦੇ ਪਾਸੇ ਜੋਗੀ ਵੀ ਨਹੀਂ ਰਹੇਂਗੀ।
ਨਹੀਂ ਨਹੀਂ ਭਾਬੀ, ਨਹੀਂ ਭਾਬੀ, ਇਹੋ ਤੇ ਮੈਂ ਤੁਹਾਨੂੰ ਕਹਿਣਾ, ਮੈਂ ਤੇ ਉਹਨੂੰ ਨਾ ਭਰਾ ਹੀ ਆਪਣਾ ਸਮਝਦੀ ਆ। ਮੈਂ ਉਹਨੂੰ ਕਦੀ ਮਾੜਾ ਨਹੀਂ ਏਦਾਂ ਕਿਹਾ, ਨਾ ਉਹਨੇ ਮੈਨੂੰ ਵੀ ਮੈਨੂੰ ਭੈਣ ਹੀ ਕਰਕੇ ਬੋਲਦਾ ਵਾ।
ਹਮ ਕੌਣ ਭਰਾ? ਆ ਜਿਹੜੇ ਦੋ ਹੈ ਨਾ ਘਰ ਵਿੱਚ, ਇਹੀਓ ਭਰਾ। ਬਾਹਰ ਕੋਈ ਭਰਾ ਭਰੂ ਨਹੀਂ ਹੁੰਦਾ, ਸਮਝ ਆਈ ਗੱਲ? ਅੱਖਾਂ ਹੀ ਸੇਕਦੇ ਨੇ ਲੋਕੀ ਬਹਾਨੇ ਸਿਰ। ਜਿਹੜੀ ਮਾਂ ਦਾ ਪੁੱਤ ਹੈ ਨਾ, ਉਹੀ ਆਪਣਾ ਭਰਾ, ਉਹੀ ਭੈਣ। ਮੈਂ ਫਾਲਤੂ ਨਾ ਤੈਨੂੰ ਬੁਲਾਉਂਦੇ ਨਾ ਵੇਖਾਂ ਕਿਸੇ ਨੂੰ, ਨਹੀਂ ਤਾਂ ਪੜ੍ਹਾਈ ਪੜੂਈ ਜਿਹੜੀ ਕਰਨ ਨੀ ਨਾ, ਮੈਂ ਛਡਾ ਦੇਣੀ ਅੱਧੇ ਮਿੰਟ ਤੋਂ ਪਹਿਲਾਂ, ਤੇ ਤੋੜ ਦੇਣੇ ਮੈਂ ਗਾਂਹ ਲੱਗ ਕੇ ਕਿਤੇ।
ਨਹੀਂ ਨਹੀਂ ਭਾਬੀ, ਮੈਂ ਕੋਈ ਨਾ ਇਸ ਚੀਜ਼ ਦਾ ਧਿਆਨ ਰੱਖੂੰਗੀ ਅੱਗੇ ਤੋਂ।
ਹੂੰ
ਤੇ ਨਾਲੇ ਮੈਂ ਤੁਹਾਨੂੰ ਕਹਿਣਾ ਸੀ ਕਿ ਤੁਹਾਡੀ ਭਾਬੀ ਆਈ ਹੈ ਥੱਲੇ।
ਹੈ ਅਕਲ ਦੀ ਅੰਨੀ, ਬੁਲਾ ਕੇ ਲਿਆ ਮੇਰੀ ਭਾਬੀ ਨੂੰ, ਹੈ ਥੱਲੇ ਬਿਠਾਇਆ ਉਹਨਾਂ ਨੂੰ। ਚੱਲ ਜਾ, ਹਾਂ ਲੈ ਕੇ ਆ।
ਉੱਪਰ।
ਦੱਸ, ਭਾਬੀ ਮੇਰੀ ਆਈ ਤੇ ਥੱਲੇ ਬਿਠਾਇਆ ਹੈ ਤੇ ਮੇਰੇ ਨਾਲ ਗੱਲਾਂ ਕਰਨ ਡਈ। ਅੱਜ ਭਾਬੀ ਕਿੱਧਰ ਆ ਗਏ? ਹਾਏ ਰੱਬਾ, ਮੈਂ ਠੀਕ ਤੇ ਲੱਗਦੀ ਵੀ ਨਾ? ਨਹੀਂ ਤਾਂ ਆਂਦੇ ਉਹਨਾਂ ਨੇ ਕਮੀਆਂ ਕੱਢ ਦੇਣੀ ਹੈ, ਠੀਕ ਹੀ ਲੱਗਣਗੀ ਹੈ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਅੰਜੂ, ਕੀ ਹਾਲ ਆ?
ਮੈਂ ਬਿਲਕੁਲ ਠੀਕ ਠਾਕ, ਬੈਠੋ ਭਾਬੀ।
ਕੋਈ ਨਹੀਂ, ਬਹਿ ਜੰਨੇ ਆ। ਹੋਰ ਸੁਣਾ, ਕੀ ਹਾਲ ਚਾਲ? ਸਭ ਵਧੀਆ?
ਬਹੁਤ ਵਧੀਆ। ਇੱਥੇ ਕਿਉਂ ਖਲੋਤੀ ਐ? ਜਾ ਕੇ ਕੁਝ ਠੰਡਾ ਠੰਡਾ ਲੈ ਕੇ ਆ।
ਨਹੀਂ, ਮੈਂ ਕੁਛ ਨਹੀਂ ਪੀਣਾ, ਮੈਂ ਸਭ ਕੁਛ ਖਾਦਾ ਪੀਤਾ ਵਾ। ਮੈਂ ਆਪਣੀ ਫਰੈਂਡ ਵੱਲ ਆਈ ਹਾਂ, ਉਧਰੋਂ ਖਾ ਪੀ ਕੇ ਆਈ ਸਭ ਕੁਛ।
ਅੱਛਾ ਅੱਛਾ, ਬਹਿ ਜਾ।
ਟੈਨਸ਼ਨ ਨਾ ਲੈ ਤੂੰ।
ਵੇਖ ਲਓ ਭਾਬੀ ਭਾਬੀ ਜੇ ਕੌਫੀ ਵਗੈਰਾ ਕੁਝ ਪੀਣੀ ਤੇ ਮੈਂ ਫਟਾਫਟ ਬਣਵਾ ਲਾਂਗੀ, ਬੜੀ ਸਵਾਦ ਬਣਾਏਗੀ।
ਕੋਈ ਗੱਲ ਨਹੀਂ, ਪੀ ਲਾਂਗੇ, ਜੇ ਇੱਥੇ ਹੀ ਆ, ਠਹਿਰ ਕੇ ਪੀ ਲਾਂਗੇ, ਕੋਈ ਨਹੀਂ, ਹਜੇ ਨਹੀਂ ਪੀਣਾ।
ਹੋਰ ਸੁਣਾਓ, ਘਰੇ ਸਭ ਠੀਕ ਠਾਕ ਹੈ?
ਸਭ ਵਧੀਆ, ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਸਭ ਵਧੀਆ। ਹੋਰ
ਭਾਬੀ, ਆ ਕੀ ਮੈਂ ਵੇਖਣ ਨਹੀਂ ਆ?
ਕੀ ਹੋ ਗਿਆ?
ਆ ਗੱਲ ਤੁਹਾਡਾ ਅੱਜ ਖਾਲੀ ਹੈ, ਚੰਗਾ ਨਹੀਂ ਲੱਗਣ ਦਿਆ।
ਉਹ ਨਾ ਅੱਜ ਡਰਾਈਵਰ ਛੁੱਟੀ ਕਰ ਗਿਆ ਸੀ, ਮੈਂ ਗੱਡੀ ਤੇ ਨਹੀਂ ਨਾ ਆਈ, ਐਕਟਿਵਾ ਤੇ ਆਈ ਆ।
ਅੱਛਾ ਅੱਛਾ ਅੱਛਾ,
ਫਿਰ ਤੈਨੂੰ ਪਤਾ ਅੱਜ ਕੱਲ ਲੁੱਟਾਂ ਖੋਹਾਂ ਕਿੰਨੀਆਂ ਹੁੰਦੀਆਂ ਨੇ, ਤਾਂ ਕਰਕੇ।
ਉਹ ਤੇ ਹੈ।
ਤੇ ਮੇਰੀ ਗੱਲ ਸੁਣ, ਆ ਉਹੋ ਹੀ ਕੈਂਠਾ ਜਿਹੜਾ ਮੈਂ ਅੱਗੇ ਆਈ ਹਾਂ, ਤੂੰ ਉਦੋਂ ਵੀ ਪਾਇਆ ਸੀ। ਤੂੰ ਤੇ ਕਹਿੰਦੀ ਹੈ ਕਰਨ ਹੋਰ ਬਣਵਾ ਕੇ ਦੇਣ ਲੱਗਾ, ਬਣਵਾਇਆ ਨਹੀਂ ਅਜੇ?
ਹੂੰ ਦਿਨ ਦਾ ਬਣਵਾਉਣ ਨੂੰ ਹੁਣ ਗੱਲ ਕਰਾਂ ਤੇ ਫਿਰ ਚੁੱਭ ਜੇ ਕਿਸੇ ਨਾ ਕਿਸੇ ਨੂੰ। ਮੈਂ ਪਿਆਰ ਨਾਲ ਵਿਆਹ ਤਾਂ ਕਰਾ ਲਿਆ, ਇਹ ਲਵ ਮੈਰਿਜ ਦੇ ਚੱਕਰ 'ਚ ਨਾ ਮੈਂ ਤਾਂ ਆਪਣੀ ਜ਼ਿੰਦਗੀ ਸਾੜ ਕੇ ਬਹਿ ਗਈ ਆ। ਸਵਾਹ ਕੁਝ ਉਹਦੇ ਕੋਲ ਸਰਦਾ ਹੈਗਾ ਵਾ, ਆ ਇੱਕੋ ਹੀ ਸੜਿਆ ਜਿਹਾ ਬਸ ਹੈਗਾ ਵਾ, ਉਹੀ ਪਾਈ ਫਿਰਦੀ ਮੈਂ ਦਿਨ ਦਾ ਬਣਾ ਕੇ। ਕਦੀ ਉਹਦੀਆਂ ਫੀਸਾਂ, ਕਦੀ ਉਹਦੀਆਂ ਫੀਸਾਂ, ਕਦੀ ਮਾਂ ਦੀਆਂ ਦਵਾਈਆਂ, ਕਦੀ ਘਰ ਦੇ ਖਰਚੇ, ਕਦੀ ਬਿੱਲ ਜ਼ਿਆਦਾ ਆ ਗਿਆ ਈ ਤੇ ਕਦੀ ਕੁਝ ਤੇ ਕਦੀ ਕੁਝ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਰਾਂ ਤੇ ਕਰਾਂ ਕੀ। ਔਖੀ ਸੌਖੀ ਹੋ ਕੇ ਟਾਈਮ ਕੱਟਣ ਨਹੀਂ ਮੈਂ ਤਾਂ ਇਸ ਘਰ ਦੇ ਵਿੱਚ ਭਾਬੀ।
ਤੂੰ ਨੀ ਆ ਝਮਾਲਿਆਂ ਚੋਂ ਨਿਕਲ ਸਕਦੀ, ਜਿੱਦਾਂ ਤੂੰ ਫਸ ਗਈ ਹੈ ਨਾ। ਤੈਨੂੰ ਤੇ ਉਦੋਂ ਹੀ ਕਿਹਾ ਸੀ ਕਿ ਮੁੰਡੇ ਸਿਰ ਜ਼ਿੰਮੇਵਾਰੀਆਂ ਬੜੀਆਂ ਈ, ਪਿਓ ਨਹੀਂ ਹੈਗਾ ਤੇ ਸਾਰੇ ਭੈਣ ਭਰਾਵਾਂ ਨੂੰ ਹੁਣ ਉਹਨੇ ਹੀ ਵੇਖਣਾ ਛੋਟਿਆਂ ਨੂੰ। ਪਹਿਲੇ ਹੀ ਕਿਹਾ ਸੀ ਤੂੰ ਫਾਇ ਫੈ ਜਾਣਾ ਈ, ਉਦੋਂ ਤੇ ਤੂੰ ਕਹਿੰਦੀ ਨਾ ਮੈਨੂੰ ਤੇ ਬਸ ਕਰਨ ਹੀ ਪਸੰਦ ਆ, ਕਰਨ ਨਾਲ ਹੀ ਵਿਆਹ ਕਰਾਉਣਾ।
ਮੈਨੂੰ ਕੀ ਪਤਾ
ਉਦੋਂ ਤੇ ਨਾ ਜਪਦੀ ਹਾਂ ਤੂੰ ਕਰਨ ਦਾ।
ਭਾਬੀ, ਮੈਨੂੰ ਕੀ ਪਤਾ ਦਿਮਾਗਾਂ ਨਾਲ ਲੱਲੂ ਨਿਕਲੇਗਾ ਕਿ ਜਿਹਨੂੰ ਕੋਈ ਚੱਜ ਸਵਾਦ ਹੀ ਨਹੀਂ ਹੈਗਾ ਕਿਸੇ ਚੀਜ਼ ਦਾ। ਸਮਝਾ ਸਮਝਾ ਕੇ ਦਿਮਾਗ ਦੀਆਂ ਮੇਰੀਆਂ ਟਿਕਰੀਆਂ ਕੱਸ ਗਈਆਂ ਨੇ।
ਉਹ ਪਹਿਲੇ ਤੂੰ ਇੰਨੀ ਵਾਰੀ ਜਾ ਕੇ ਉਹਨੂੰ ਮਿਲੀ ਆ ਤੇ ਕੀ ਗੱਲ ਤੇਰੇ ਕੋਲ ਇੰਨਾ ਨਾ ਪਤਾ ਲਾਇਆ ਗਿਆ ਕਿ ਉਹਦਾ ਦਿਮਾਗ ਕਿੰਨਾ ਹੈਗਾ ਤੇ ਕਿੰਨਾ ਨਹੀਂ। ਹੁਣ ਆਪਣੇ ਹੀ ਵਰਤ ਲਿਆ ਕਰ ਫਿਰ, ਉਹਨੂੰ ਨਾ ਵਰਤਣ ਦਿਆ ਕਰ ਦਿਮਾਗ।
ਚੱਲ ਠੀਕ ਹੈ ਭਾਬੀ। ਵਾਹ ਭਾਬੀ, ਬਣਵਾ ਲਏ ਫਿਰ ਕੜੇ, ਕਿੰਨੀ ਪਈ ਸੀ।
ਹੋਰ ਮੈਂ ਬਣਵਾ ਲਏ ਕਿ ਨਵੇਂ?
ਤੇਰੀ ਤੇ ਫਿਰ ਸੋਨਾ ਹੀ ਸੋਨਾ ਤੇ ਚਾਂਦੀ ਚਾਂਦੀ ਹੈ।
ਏਦਾਂ ਹੀ ਆ ਫਿਰ।
ਆਖਰ ਮੇਰੇ ਘਰ ਵਿੱਚ ਕੋਈ ਕਮੀ ਪੇਸ਼ੀ ਥੋੜੀ ਹੈ। ਭਰਾ ਮੇਰਾ ਸੌਖਾ ਹੀ ਬੜਾ ਹੈ। ਭੁੱਖੇ ਨੰਗਿਆਂ ਦੇ ਖਾਨਦਾਨ ਚ ਤੂੰ ਥੋੜੀ ਗਈ ਆ। ਚੱਲ ਕੋਈ ਨਾ ਸਿਮਰਤ ਭੈਣ, ਜਾ ਹੁਣ ਉੱਠ ਜਾ, ਕਿਤੇ ਨਨਾਣ ਭਰਜਾਈ ਨੂੰ ਸਾਨੂੰ ਕੋਈ ਗੱਲਬਾਤ ਕਰ ਲੈਂਦੇ। ਜਾ ਜਾ ਕੇ ਆਪਣੀ ਕੋਈ ਪੜ੍ਹਾਈ ਪੜੂਈ ਕਰ ਜਾ।
ਜੇ ਕੁਝ ਖਾਣਾ ਪੀਣਾ ਤੇ ਮੈਨੂੰ ਦੱਸ ਦਿਓ।
ਕੋਈ ਗੱਲ ਨਹੀਂ, ਮੈਂ ਜਮਾਟੋ ਤੋਂ ਮੰਗਾ ਲਾਂਗੀ, ਜਾ।
ਇਹਦਾ ਕੀ ਹਿਸਾਬ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਪਤਾ ਨਹੀਂ, ਮੈਂ ਤੇ ਸੱਚੀ ਸਹੀ ਪੁੱਛੇ ਉਸ ਟਾਈਮ ਨਾ ਅਕਲ ਤੇ ਮੇਰੇ ਪੜਦਾ ਹੀ ਵਾਕੀ ਪਿਆ ਸੀ, ਮੈਨੂੰ ਕੁਝ ਪਤਾ ਨੀ ਲੱਗਦਾ।
ਤੂੰ ਮੰਨੇਗੀ ਨਹੀਂ, ਪੰਦਰਾਂ ਮਿੰਟ ਹੋ ਗਏ ਮੈਨੂੰ ਥੱਲੇ ਬੈਠੀ ਨੂੰ। ਕਹਿੰਦੀ ਮੈਂ ਹੁਣੇ ਭਾਬੀ ਨੂੰ ਬੁਲਾ ਕੇ ਲਿਆਈ, ਥੱਲੇ ਬਿਠਾ ਕੇ ਮੈਨੂੰ ਤੇ ਆਪ ਉੱਤੇ ਆਈ ਹੋਈ ਆ। ਮੈਂ ਥੱਲੇ ਬੈਠੀ ਵੇਖਣ ਨਹੀਂ।
ਗੱਲਾਂ ਮਿੱਠੀਆਂ ਮਿੱਠੀਆਂ ਮਾਰਦੀ ਐ। ਮੈਂ ਕਿਹਾ ਬਾਹਰ ਵੀ ਗਰੀਬਾਂ ਨੂੰ ਦਾਨ ਕਰਨਾ ਹੁੰਦਾ, ਸੌ ਪੰਜਾਹ ਕਦੀ ਕਦੀ ਦੇ ਦੇਣੀ ਆ। ਪੂਰੀ ਖਬਰ ਰੱਖਦੀ ਘਰ ਦੀ ਤੇ ਰਹਿੰਦੀ ਮੇਰੇ ਵੱਲ ਦੀ ਆ। ਉਹ ਜਿਹੜਾ ਵਾ ਨਾ ਛੋਟਾ ਸੁੱਖ, ਉਹ ਨੀ ਮੈਨੂੰ ਕਿਸੇ ਪਾਸੇ ਜੀਣ ਦਿੰਦਾ। ਅੱਜ ਮੰਗਦਾ ਪਿਆ ਸੀ ਫੀਸ ਆਪਣੇ ਭਰਾ ਕੋਲੋਂ, ਮੈਂ ਵੀ ਨੀ ਦੇਣ ਦਿੱਤੀ, ਮਾਰ ਲਈ ਮੈਂ।
ਉਨਕੇ ਬਥੇਰੀ ਕਰ ਲਈ ਪੜ੍ਹਾਈ, ਚੁੱਪ ਕਰਕੇ ਤੇ ਕਿਸੇ ਕੰਮ ਧੰਦੇ ਲੱਗ, ਘਰ 'ਚ ਚਾਰ ਪੈਸੇ ਆਣਗੇ।
ਪੜ੍ਹਾਈ ਤੇ ਭਾਬੀ ਮੈਂ ਉਹਦੀ ਪੂਰੀ ਨਹੀਂ ਆਉਂਦੇ ਨੀ, ਪੜ੍ਹਾਈ ਨਹੀਂ ਉਹਦੀ ਮੈਂ ਪੂਰੀ ਹੋਣ ਦੇਣੀ। ਜੇ ਉਹਦੀ ਪੜ੍ਹਾਈ ਪੂਰੀ ਹੋ ਗਈ, ਉਹ ਤਾਂ ਸਿਰ ਤੇ ਚੜ ਕੇ ਬਹਿ ਜਾਏਗਾ। ਇਹ ਤਾਂ ਪੜਿਆ ਨਹੀਂ ਹੋਇਆ। ਹਾਂ, ਦੁਕਾਨਾਂ ਚੰਗੀਆਂ ਮੋਟੀਆਂ ਕਰਦਾ ਵੈ, ਚੰਗੀ ਕਮਾਈ ਹੈ, ਪਰ ਜਦੋਂ ਪੜਿਆ ਲਿਖੇ ਨੇ ਟੱਕਰ ਦਿੱਤੀ ਨਾ ਆਪਣੀ, ਤੇ ਮੇਰੇ ਤੋਂ ਤਾਂ ਵਾਲੀ ਕੋਈ ਲੈਏਗਾ ਮੁੜ ਕੇ, ਤੇ ਕਮਾਈ ਵੀ ਤਾਂ ਦੀ, ਮੇਰੀ ਕੀ ਵੈਲਿਊ ਰਹਿ ਜਾਣੀ ਉੱਥੇ। ਪੜ੍ਹਾਈ ਨਹੀਂ ਮੈਂ ਦੀ ਪੂਰੀ ਹੋਣ ਦੇਣੀ। ਅੱਜ ਅੱਠ ਦਿਨ ਹੋ ਗਏ ਨਾ ਘੱਟੋ ਘੱਟ ਕਾਲਜ ਨਹੀਂ ਜਾਣ ਦਿਆ, ਜੁਰਮਾਨਾ ਵੀ ਪੈ ਗਿਆ, ਉਹ ਤਾਂ ਅਸਾਈਨਮੈਂਟਾਂ ਵੀ ਨਹੀਂ ਤਿਆਰ ਹੋਈਆਂ। ਇਹ ਫੇਲ ਹੀ ਫੇਲ ਹੈ। ਇਹਦਾ ਤਾਂ ਮੈਂ ਪੂਰੇ ਚਾਰ ਸਾਲ ਬਰਬਾਦ ਕਰਨੇ ਨੇ।
ਬਸ ਇਹਨੂੰ ਕਹਿ ਕੋਈ ਲੱਭ ਨਿੱਕੀ ਮੋਟੀ ਨੌਕਰੀ ਤੇ ਪੈਸੇ ਲਿਆ ਕੇ ਨਾ ਤੇ ਤੇਰੇ ਹੱਥ ਤੇ ਧਰਿਆ ਕਰੇ। ਚੁੱਪ ਕਰਕੇ ਲਾ ਇਹਨੂੰ ਕਿਸੇ ਰਾਏ, ਐਵੇਂ ਘਰ ਬਿਠਾਉਣ ਦੀ ਨੀ ਲੋੜ।
ਜਿੱਦਾਂ ਦਾ ਉਹ ਹੈਗਾ ਨਾ, ਉਹ ਮੇਰੇ ਹੱਥ ਨਹੀਂ ਧਰੇਗਾ, ਪਰ ਇੰਨਾ ਵੈ ਜਿੱਥੇ ਕਿਤੇ ਵੀ ਜਾਏਗਾ ਨਾ, ਨੌਕਰੀ ਤੈਨੂੰ ਮੈਂ ਕਰਨ ਨਹੀਂ ਦੇਣੀ, ਕਿਉਂਕਿ ਮਾਂ ਦਾ ਬੜਾ ਚਹੇਤਾ ਬੰਦਾ ਹੈ। ਮਾਂ ਦੀ ਕੁੰਡੀ ਐਸੀ ਕੱਸ ਕੇ ਰੱਖਣੀ ਮੈਂ ਕਿ ਮਾਂ ਕੋਲ ਹੀ ਘਰ ਬਿਠਾ ਰਹੇਗਾ। ਬਸ ਮੇਰਾ ਦਿਲ ਕਰਦਾ ਹੈ, ਇਹ ਮਾਂ ਪੁੱਤਰਾਂ ਨੂੰ ਨਾ ਘਰੋਂ ਕੱਢ ਦੇਵਾਂ ਕਿਸੇ ਤਰੀਕੇ।
ਮੈਂ ਵੀ ਤੈਨੂੰ ਇਹੀ ਕਹਿਣ ਲੱਗੀ ਹੰਝੂ, ਜੇ ਨਹੀਂ ਤੇਰੇ ਕਹਿਣੇ 'ਚ ਤੇ ਮਾਰ ਚੁੱਕ ਕੇ ਬਾਹਰ, ਲਾ ਦੇ ਕੋਈ ਇਲਜ਼ਾਮ, ਕੱਢ ਦੇ ਘਰੋਂ ਬਾਹਰ।
ਉਹੀ ਤੇ ਉਹ ਜਿਹੜਾ ਜਵਾਈ ਤੁਹਾਡੇ ਖਾਨਦਾਨ ਦਾ, ਉਹ ਕਿਸੇ ਪਾਸੇ ਲੱਗਣ ਦੇਗਾ? ਬੜੀ ਮੁਸ਼ਕਲ ਉਹਨੂੰ ਆਪਣੇ ਪਾਸੇ ਲੈਣੀ ਆ, ਉਹ ਵੀ ਥੋੜਾ ਜਿਹਾ ਉਧਰ ਹੀ ਰਹਿੰਦਾ ਵੈ।
ਤੇ ਤੇਰਾ ਦਿਮਾਗ ਕਦੋਂ ਕੰਮ ਆਉਣਾ? ਇਹਨੂੰ ਮਾਸਾ ਚਲਾ।
ਨਾਲੇ ਮੇਰੀ ਗੱਲ ਸੁਣ, ਸਿਮਰਤ ਗਈ ਹੁਣ ਪਾਸੇ, ਇਹਦਾ ਕੋਈ ਪਤਾ ਨਹੀਂ ਫੇਰ ਆ ਕੇ ਲਾਗੇ ਬਹਿ ਜੇ। ਉਹ ਤੂੰ ਜਿਹੜੀ ਕਮੇਟੀ ਨਹੀਂ ਪਾਈ ਸੀ ਮੇਰੇ ਕੋ ਚੋਰੀ, ਉਹ ਮੈਂ ਲੈ ਕੇ ਆਈ ਅੱਜ, ਰੱਖ ਲਾ
ਹਾਂਜੀ, ਆਹੋ। ਓਹੋ, ਲੈ ਬਈ ਲੈ, ਅੱਜ ਤੇ ਹੂੰ ਦੇਨੀ ਇਹਨੂੰ ਮੈਂ ਛਿੱਤਰ ਤੇ।
ਇਹਨੂੰ, ਸਾਂਭ ਕੇ ਰੱਖ ਲਾ, ਇਹਨਾਂ ਵੇਖ ਲੈਣ ਤੇ ਫੇਰ ਆ ਜਾਣ ਫੀਸਾਂ ਫੂਸਾਂ ਮੰਗਣ।
ਮੈਂ ਤੇ ਕਹਿੰਦੀ ਕੋਈ ਮੁੰਡਾ ਲੱਭ, ਛੋਟਾ ਮੋਟਾ ਹੀ ਘਰ ਬਾਰ ਹੋਵੇ, ਇਹਨੂੰ ਤੇ ਮੈਂ ਕੱਢਾਂ। ਜਾਂ ਦੂਜੇ ਪਾਸੇ ਨਾ ਮੈਂ ਕਿਤੇ ਨੋਟ ਕਰਦੀ ਆ, ਗੱਲਾਂ ਬਾਤਾਂ ਕਰਦੀ ਹੈ ਫੋਨ ਤੇ, ਕਿਸੇ ਵੇਲੇ ਮਾਂ ਦਾ ਫੋਨ ਫੜ ਲੈਂਦੀ ਹੈ, ਹੌਲੀ ਹੌਲੀ ਕਰਦੀ ਹੈ। ਮੈਨੂੰ ਦੱਸ ਦਵੇ ਇੱਕ ਵਾਰੀ, ਮੈਂ ਆਪ ਹੀ ਇਹਨੂੰ ਭਜਾ ਦੇਣਾ ਘਰੋਂ।
ਬਸ ਫਿਰ ਇਹ ਤਾਂ ਬੜਾ ਵਧੀਆ ਕੰਮ ਕਰੇਂਗੀ। ਜੇ ਭੱਜ ਕੇ ਜਾਊਗੀ ਨਾ ਤਾਂ ਸਾਰੀ ਉਮਰ ਦਾ ਮਿਲਣ ਵਰਤਨ ਖਤਮ। ਤੂੰ ਕਹਿ ਦੀ ਕਿਹੜਾ ਸਾਡੀ ਮਰਜ਼ੀ ਨਾਲ ਗਈ ਆ। ਬਸ ਫਿਰ ਸਾਰੀ ਉਮਰ ਲਈ ਛੁੱਟ ਜਾਣੀ ਭੈਣ, ਦਿਨ ਦਿਹਾੜ ਜੇ ਉਹ ਦੇਣ ਲੈਣ ਸਭ ਖਤਮ, ਰਮਾਨ ਨਾਲ ਵਿਹਲੀ ਹੋ ਕੇ ਬੈਠੀ। ਉਹ ਛੋਟੇ ਨੂੰ ਵੈਸੇ ਤੂੰ ਕੱਢ ਕੁੱਟ ਛੱਡਣਾ ਵਾ,
ਆਈ ਸੀ ਹੋ ਜਿਹੜੀ ਵੱਡੀ ਆਈ ਸੀ ਕਿਤੇ ਮੇਰੇ ਮਗਰੋਂ, ਐਸਾ ਚਮਾਟਾ ਉਹਦੇ ਮੂੰਹ ਤੇ ਮੈਂ ਮਾਰਿਆ, ਦੁਬਾਰਾ ਕਹਿੰਦੀ ਮੈਂ ਪੈਰ ਨਹੀਂ ਰੱਖਾਂਗੀ। ਮੇਰੇ ਲਈ ਤਾਂ ਉਹਦਾ ਰਸਤਾ ਪੂਰਾ ਸਾਫ਼ ਹੀ ਕਰਕੇ ਰੱਖਤਾ।
ਤੇ ਦੂਜਾ ਸਾਫ਼ ਕਰ ਲਈ, ਵੈਸੇ ਤੇਰੇ ਵੱਲ ਚ ਹੈਗੀ ਆ। ਇਹਦੇ ਕੰਨੋਂ ਗੱਲ ਕਢਾ, ਤੇਰੇ ਦਿਮਾਗ 'ਚ ਖਾਨੇ 'ਚ ਗੱਲ ਪਾ ਦੇ ਵੀ ਨਿਕਲ ਜਾ।
ਉਦਾਂ ਤੇ ਮੈਂ ਉੱਤੋਂ ਉੱਤੋਂ ਸਮਝਾਨੀ ਐ ਕਿ ਇਹਨੂੰ ਬੁਲਾਣਾ ਨਹੀਂ, ਚਲਾਣਾ ਨਹੀਂ, ਅਕਲ ਵਾਲੀ ਗੱਲ ਕਰਦੀ ਐ, ਪਰ ਮੈਂ ਚਾਹਨੀ ਆ ਕਾਂਡ ਕੋਈ ਹੋ ਹੀ ਜਾਵੇ।
ਵੇਖ, ਜਿੰਨਾ ਆਪਾਂ ਧੀ ਪੁੱਤ ਨੂੰ ਕਹੀਏ ਨਾ ਵੀ ਆਹ ਕੰਮ 'ਚ ਨਹੀਂ ਪੈਣਾ, ਉਹ 'ਚ ਨਹੀਂ ਪੈਣਾ, ਸਗੋਂ ਜ਼ਿਆਦਾ ਪੈਂਦਾ ਹੁੰਦਾ ਵਾ। ਜੇ ਤੂੰ ਸਮਝਾਉਣੀ ਆ ਨਾ ਤੇ ਪੱਕੀ ਗੱਲ ਇਹਦਾ ਕੋਈ ਨਾ ਕੋਈ ਹੋਊਗਾ ਬਾਹਰ ਚੱਕਰ, ਨਹੀਂ ਹੋਊਗਾ ਤੇ ਕਰਵਾ ਦਿੰਨੇ ਆ ਫਿਰ।
ਲੈ ਫਿਰ ਭਾਬੀ ਕਰਦੇ ਆ ਕੰਮ ਤੇ ਕੱਢ ਕੰਡਾ ਬਾਹਰ।
ਤੂੰ ਪਹਿਲੇ ਪਹਿਲੇ ਤੂੰ ਉਹਦੇ ਢਿੱਡੋਂ ਕਢਾ ਵੀ ਕੋਈ ਹੈ ਤੇ ਨਹੀਂ, ਜੇ ਹੈਗਾ ਵਾ ਤੇ ਚੱਲ ਉਹਦੀ ਪਸੰਦ ਦਾ ਵਾ, ਉਹਦੇ ਨਾਲ ਹੀ ਜਾਣ ਦੇ।
ਘਰ ਬਾਰ ਨਹੀਂ ਮੈਂ ਸੌਖੇ ਜਾਣ ਦੇਣਾ, ਇਹ ਮੇਰੀ ਪਹਿਲੀ ਸ਼ਰਤ ਈ।
ਉਹ ਸੌਖੀ ਹੋਵੇ ਚਾਹੇ ਔਖੇ ਹੋਵੇ, ਤੈਨੂੰ ਇਹ ਚ ਕਾਹਦਾ ਲੈਣਾ ਦੇਣਾ? ਤੂੰ ਕਿਹੜਾ ਮੁੜ ਕੇ ਪੈਰ ਪਾਉਣਾ, ਮੁੜ ਕੇ ਛੱਡ, ਤੂੰ ਤੇ ਪਹਿਲਾਂ ਵੀ ਨਹੀਂ ਪਾਉਣਾ। ਤੇਰੇ ਗਲੋਂ ਜਦੋਂ ਫਾਹ ਲੱਥ ਗਿਆ, ਆਪਣੇ ਘਰ ਭਾਵੇਂ ਸੌਖੀ ਰਵੇ ਭਾਵੇਂ ਜਿੱਦਾਂ ਮਰਜ਼ੀ ਰਵੇ, ਸਾਨੂੰ ਤੇ ਇਸ ਚੀਜ਼ ਦੀ ਕੋਈ ਟੈਨਸ਼ਨ ਹੀ ਹੈ ਨਹੀਂ। ਜਦੋਂ ਆਪਾਂ ਮਿਲਣ ਵਰਤਨ ਨਹੀਂ ਛੱਡ ਦੇਣਾ।
ਇਹ ਤੇ ਗੱਲ ਤੂੰ ਸਹੀ ਕੀਤੀ ਐ। ਅੱਜ ਸਵੇਰ ਦੀ ਬੁੱਢੀ ਵੀ ਘਰੋਂ ਨਿਕਲੀ ਐ, ਦੋ ਦਿਨ ਹੋ ਗਏ ਮੈਂ ਰੋਟੀ ਨਹੀਂ ਨਾ ਚੱਜ ਨਾਲ ਖਾਣ ਦਿੱਤੀ, ਮੈਨੂੰ ਲੱਗਦਾ ਕਿਤੇ ਬੈਠੀ ਹੋਈ।
ਗਈ ਹੋਣੀ ਵਿਚਾਰੀ ਫਿਰ ਕਿਤੇ ਗੁਰਦੁਆਰੇ, ਕਹਿੰਦੀ ਹੋਣੀ ਫੁਲਕਾ ਛਕ ਆਉਣੀ ਉੱਥੇ।
ਚਲੋ ਸ਼ੱਕ ਲਵੇ, ਨਾਲ ਛੋਟੇ ਵਾਸਤੇ ਵੀ ਲੈ ਆਏਗੀ।
ਚੱਲ
ਚਲਾ ਭਾਬੀ ਚਲੀਏ, ਅਸੀਂ ਕਮਰੇ 'ਚ ਬਹਿ ਕੇ ਗੱਲਾਂ ਕਰਦੇ ਆ।
ਚੱਲ ਆ, ਚੱਲ ਠੀਕ ਆ।